ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਵਾਰ ਸ਼ਲੋਕਾਂ ਨਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸੁਰਹ। ਸਿਮਰੰਤ ਸੰਤ ਸਰਵਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ੁਰਹ।
ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸੁਰਹ। ਸਿਮਰੰਤ ਸੰਤ ਸਰਵਤਰ ਰਮਣੰ, ਨਾਨਕ ਅਗਨਾਸਨ ਜਗਦੀਸੁਰਹ। ਪੇਖਨ ਸੁਨਨ ਸੁਨਾਵਨ ਮਨ ਮਹਿ ਦ੍ਰਿੜੀਐ ਸਾਚ। ਪੂਰ ਰਹਿਓ ਸਰਵਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ। ਕਰਨ ਕਾਰਣ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਖਿਨ ਮਹਿ ਥਾਪ ਉਥਾਪ ਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਈ ਸੋ ਬੁਝਸੀ, ਨਿਰਮਲ ਜਨ ਸੋਈ। ਖਿਨ ਮਹਿ ਥਾਪ ਉਥਾਪ ਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 705 ਤੇ 706 ਅੰਗ ਦੇ ਉੱਤੇ ਸੁਭਾਇਮਾਨ ਜੈਤਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਜੈਤਸਰੀ ਦੇ ਵਿੱਚ ਸ਼ਬਦ ਹੈ। ਵਾਰ ਸ਼ਲੋਕਾਂ ਨਾਲ, ਇਸ ਵਾਰ ਦੇ ਵਿੱਚ ਸ਼ਲੋਕਾਂ ਦੇ ਨਾਲ ਪੌੜੀਆਂ ਉਚਾਰਨ ਕੀਤੀਆਂ ਨੇ ਗੁਰੂ ਸਾਹਿਬ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਦੂਜਾ ਨਹੀਂ ਹੈ ਕੋਈ। ਸਤਿਗੁਰ ਪ੍ਰਸਾਦ, ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਹੈ ਉਦੋਂ ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ, ਉਦੋਂ ਉਸ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਜਾਂਦਾ ਹੈ। ਸ਼ਲੋਕ, ਇਸ ਸ਼ਬਦ ਦੇ ਵਿੱਚ ਸ਼ਲੋਕ ਤੇ ਪੌੜੀਆਂ ਨੇ। ਆਦਿ ਪੂਰਨ ਮਧਿ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਕਿ ਜਿਹੜਾ ਉਹ ਪਰਮਾਤਮਾ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਉਹ ਜਦੋਂ ਦੁਨੀਆ ਨਹੀਂ ਸੀ ਉਦੋਂ ਵੀ ਪੂਰਾ ਸੀ ਤੇ ਅੱਜ ਵੀ ਪੂਰਾ ਹੈ, ਤੇ ਜਦੋਂ ਦੁਨੀਆ ਨਹੀਂ ਹੋਣੀ ਉਦੋਂ ਵੀ ਉਹ ਪਰਮੇਸ਼ਰ ਜਿਹੜਾ ਹੈ, ਉਹ ਪਰਮਾਤਮਾ ਜਿਹੜਾ ਹੈ, ਉਹ ਅੱਲਾ ਜਿਹੜਾ ਹੈ, ਉਹ ਰਾਮ ਜਿਹੜਾ ਹੈ, ਉਹ ਵਾਹਿਗੁਰੂ ਜਿਹੜਾ ਹੈ, ਉਹ ਉਦੋਂ ਵੀ ਪੂਰਾ ਹੋਣਾ। ਆਦਿ ਪੂਰਨ, ਜਦੋਂ ਦੁਨੀਆ ਹੀ ਨਹੀਂ ਸੀ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ, ਅਰਬਦ ਨਰਬਦ ਧੁੰਦੂਕਾਰਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਦੋਂ ਅਰਬਾਂ ਖਰਬਾਂ ਸਾਲ ਪਹਿਲਾਂ ਇਸ ਦੁਨੀਆ ਤੇ ਘੁੱਪ ਹਨੇਰਾ ਸੀ ਨਾ, ਅਰਬਦ ਨਰਬਦ ਧੁੰਦੂਕਾਰਾ, ਕਹਿੰਦੇ ਉਦੋਂ ਵੀ ਪਰਮਾਤਮਾ ਦਾ ਨਾਮ ਸੱਚ ਸੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅਸੀਂ ਬਾਣੀ ਸ਼ੁਰੂਆਤ ਕਰਦੇ ਹਾਂ ਨਾ ਜਪਜੀ ਸਾਹਿਬ, ਉਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਪਰਮਾਤਮਾ ਜਿਹੜਾ ਉਹ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਜਦੋਂ ਪਰਮਾਤਮਾ, ਜਦੋਂ ਦੁਨੀਆ ਨਹੀਂ ਸੀ ਹੋਂਦ ਚ ਉਦੋਂ ਵੀ ਪਰਮਾਤਮਾ ਹੈਗਾ ਸੀ, ਜਦੋਂ ਦੁਨੀਆ ਹੋਂਦ ਚ ਆਈ ਪਰਮਾਤਮਾ ਉਦੋਂ ਵੀ ਹੈਗਾ ਸੀ, ਤੇ ਪਰਮਾਤਮਾ ਅੱਜ ਵੀ ਹੈ। ਤੇ ਜਦੋਂ ਦੁਨੀਆ ਹੀ ਨਹੀਂ ਹੋਣੀ ਹੋਂਦ ਚ, ਖਤਮ ਹੋ ਜਾਣਾ ਸਾਰਾ ਕੁਝ, ਕਹਿੰਦੇ ਉਦੋਂ ਵੀ ਪਰਮਾਤਮਾ ਤੇ ਹੈਗਾ ਸੀ। ਉਹ ਸੱਚਾ ਹੈ, ਉਹ ਕਦੇ ਨਹੀਂ ਮਰਦਾ। ਇੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬੱਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਰ ਹੈ। ਕਹਿੰਦੇ ਜਿਹੜੇ ਉਹ ਪਰਮਾਤਮਾ ਦੇ ਸੰਤ ਬਣ ਜਾਂਦੇ ਆ ਨਾ, ਕਹਿੰਦੇ ਉਹ ਉਸ ਪਰਮਾਤਮਾ ਨੂੰ ਸਿਮਰਦੇ ਨੇ। ਫਿਰ ਸਿਮਰੰਤ ਸੰਤ ਸਰਬੱਤਰ ਰਮਣੰ, ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ ਨਾ, ਕਹਿੰਦੇ ਉਹਨੂੰ ਸਿਮਰਦੇ ਨੇ। ਕਹਿੰਦੇ ਜੀ ਉਹਨੂੰ ਸਿਮਰਨ ਦਾ ਫਾਇਦਾ ਕੀ ਹੈ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾਨਕ ਅਗਨਾਸਨ ਜਗਦੀਸ਼ਰ ਹੈ। ਕਹਿੰਦੇ ਉਹ ਸਾਡੇ ਪਾਪ ਨਾਸ ਕਰ ਦਿੰਦਾ। ਅਗ ਹੁੰਦਾ ਪਾਪ, ਨਾਸਨ ਹੁੰਦਾ ਖਤਮ ਕਰ ਦੇਣੇ, ਜਗਦੀਸ਼ਰ ਹੈ। ਕਹਿੰਦੇ ਜਿਹੜਾ ਉਹ ਪਰਮਾਤਮਾ ਹੈ, ਵਾਹਿਗੁਰੂ ਹੈ, ਅੱਲਾ ਰਾਮ ਹੈ, ਉਹਨੂੰ ਕਹਿੰਦੇ ਸਿਮਰਨ ਦਾ ਇਹ ਫਾਇਦਾ ਹੈ ਕਿ ਸਾਡੇ ਅੰਦਰ ਜਿਹੜੇ ਪਾਪ ਨੇ ਨਾ, ਜਿਹੜੇ ਅਸੀਂ ਪਾਪ ਕਰਨ ਬਾਰੇ ਸੋਚ ਰਹੇ ਹਾਂ, ਕਹਿੰਦੇ ਉਹ ਸਾਰਿਆਂ ਨੂੰ ਉਹ ਪਰਮਾਤਮਾ ਖਤਮ ਕਰ ਦਿੰਦਾ ਹੈ। ਪੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ। ਪੇਖਨ ਹੁੰਦਾ ਵੇਖਣਾ, ਸੁਣਨ ਹੁੰਦਾ ਸੁਣਨਾ, ਸੁਨਾਵਨੋ ਦਾ ਭਾਵ ਹੁੰਦਾ ਸੁਣਾਉਣਾ। ਕਹਿੰਦੇ ਉਹ ਪਰਮਾਤਮਾ ਆਪ ਸਾਰਿਆਂ ਨੂੰ ਵੇਖਦਾ, ਆਪ ਉਹ ਸਾਰਿਆਂ ਨੂੰ ਸੁਣਦਾ, ਆਪ ਉਹ ਸਾਰਿਆਂ ਨੂੰ ਸੁਣਾਉਂਦਾ। ਪੇਖਨ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਕਹਿੰਦੇ ਇਹ ਗੱਲ ਮਨ 'ਚ ਪੱਕੀ ਕਰ ਲੈ ਕਿ ਪ੍ਰਮਾਤਮਾ ਤੋਂ ਬਿਨਾਂ ਸੰਸਾਰ 'ਚ ਕੁਝ ਨਹੀਂ ਹੈ। ਇਹ ਪ੍ਰਮਾਤਮਾ ਨੂੰ ਆਪਣੇ ਮਨ 'ਚ ਪੱਕਾ ਬਿਠਾ ਲਈਏ, ਪੱਕਾ ਕਰ ਲਈਏ। ਕਹਿੰਦੇ ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਕਹਿੰਦੇ ਉਹ ਪ੍ਰਮਾਤਮਾ ਸਾਰਿਆਂ ਥਾਵਾਂ ਤੇ ਵਸ ਰਿਹਾ ਹੈ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਕਹਿੰਦੇ ਉਹ ਸਾਰਿਆਂ ਥਾਵਾਂ ਤੇ ਵਸ ਰਿਹਾ ਪਰਮਾਤਮਾ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਕਹਿੰਦੇ ਸਾਰਿਆਂ ਦੇ ਵਿੱਚ ਉਹੀ ਇੱਕੋ ਹੀ ਪਰਮਾਤਮਾ ਹੈ, ਚਾਹੇ ਕੋਈ ਨੀਵਾਂ ਹੈ, ਚਾਹੇ ਕੋਈ ਉੱਚਾ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਸਾਰਿਆਂ ਦੇ ਵਿੱਚ ਉਹੀ ਇੱਕੋ ਹੀ ਪਰਮਾਤਮਾ ਵਸ ਰਿਹਾ। ਪੌੜੀ, ਹੁਣ ਜਿਹੜੀ ਪੌੜੀ ਹੈ, ਪੌੜੀ ਜਿਵੇਂ ਅਸੀਂ ਕੋਠੇ ਦੇ ਉੱਤੇ ਚੜ੍ਹਨਾ ਹੋਵੇ ਤਾਂ ਸਾਨੂੰ ਪੌੜੀ ਦੀ ਮਦਦ ਦੀ ਲੋੜ ਪੈਂਦੀ ਹੈ, ਪੌੜੀ ਤੋਂ ਬਿਨਾਂ ਚੜ੍ਹਿਆ ਨਹੀਂ ਜਾਂਦਾ। ਇੱਥੇ ਗੁਰੂ ਸਾਹਿਬ ਨੇ ਪੌੜੀਆਂ ਉਚਾਰਨ ਕੀਤੀਆਂ ਨੇ। ਜਿਵੇਂ ਜਪਜੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਵੀ ਪੌੜੀ ਦਰ ਪੌੜੀ ਅਸੀਂ ਇੱਕ ਸ਼ਬਦ ਤੋਂ ਦੂਜਾ ਸ਼ਬਦ ਪੌੜੀਆਂ ਨੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਪ੍ਰਮਾਤਮਾ ਦੇ ਕੋਲ ਪਹੁੰਚਣ ਵਾਸਤੇ ਵੀ ਤੁਹਾਨੂੰ ਪੌੜੀਆਂ ਦੀ ਲੋੜ ਹੋਣੀ ਹੈ, ਪੌੜੀ ਦਰ ਪੌੜੀ ਚੜ੍ਹਨਾ ਪੈਣਾ। ਇੱਥੇ ਵੀ ਗੁਰੂ ਸਾਹਿਬ ਨੇ ਪੌੜੀਆਂ, ਉਚਾਰਨ ਕੀਤੀਆਂ ਨੇ ਨਾਲ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਕਹਿੰਦੇ ਉਸ ਇੱਕ ਪਰਮਾਤਮਾ ਨੂੰ ਗਾਉਣਾ ਚਾਹੀਦਾ ਜਿਹੜਾ ਸਾਰਿਆਂ 'ਚ ਰਮਿਆ ਹੋਇਆ ਹੈ। ਅਸੀਂ ਨੇ ਵੱਖਰੇ ਵੱਖਰੇ ਰੱਬ ਬਣਾ ਲਏ। ਕਈਆਂ ਪਿੰਡਾਂ ਦੇ ਵਿੱਚ ਵੇਖਿਆ ਗੁਰਦੁਆਰੇ ਵੀ ਵੱਖਰੇ ਵੱਖਰੇ, ਕੋਈ ਕਿਸੇ ਦਾ ਗੁਰਦੁਆਰਾ, ਕੋਈ ਕਿਸੇ ਦਾ ਗੁਰਦੁਆਰਾ। ਇੱਕ ਪਰਮਾਤਮਾ ਦਾ, ਇਹ ਇੱਕ ਸਕੂਲ ਹੈ ਜਿੱਥੇ ਅਸੀਂ ਆ ਕੇ ਸਿੱਖਿਆ ਲੈਣੀ ਹੈ। ਜੇ ਇੱਥੇ ਅਸੀਂ ਨੇ ਵੰਡੀਆਂ ਪਾ ਲੀਆਂ, ਕਈ ਗੁਰਦੁਆਰੇ ਐਸੇ ਨੇ ਜਿਨ੍ਹਾਂ 'ਚ ਭਾਂਡੇ ਵੀ ਵੱਖਰੇ ਰੱਖੇ ਹੋਏ ਆ, ਪਰ ਕਹਿੰਦੇ ਉਹਨੂੰ ਗੁਰਦੁਆਰਾ ਕਿਉਂ ਕਹਿੰਦੇ ਹੋ? ਜਿਹੜੇ ਤੇ ਭਾਂਡੇ ਵੀ ਵੱਖਰੇ, ਜਿਹੜੇ ਦੇ ਵਿੱਚ ਬਾਣੀ ਵੀ ਵੱਖਰੀ ਵੱਖਰੀ, ਕਹਿੰਦੇ ਉਹਨੂੰ ਗੁਰਦੁਆਰਾ ਕਿਉਂ ਕਹਿੰਦੇ ਹੋ? ਗੁਰਦੁਆਰਾ ਜਿਹੜਾ ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਦਿੰਦਾ, ਸਾਂਝੀ ਵਾਲਤਾ ਦਾ ਉਪਦੇਸ਼, ਉਹਨੂੰ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਏ। ਕਹਿੰਦੇ ਉਸ ਇੱਕ ਨੂੰ ਗਾਉਣਾ ਚਾਹੀਦਾ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਏ। ਕਹਿੰਦੇ ਉਹ ਸਾਰਾ ਕੁਝ ਉਹ ਕਰਨ ਕਾਰਨ ਸਮਰੱਥ ਹੈ, ਪ੍ਰਭੂ ਹੈ, ਉਹ ਵਾਹਿਗੁਰੂ ਹੈ, ਸਾਰਾ ਕੁਝ ਉਹਦੇ ਹੱਥ ਵਿੱਚ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਏ। ਜਿਹੜਾ ਕੁਝ ਉਹਨੂੰ ਚੰਗਾ ਲੱਗਦਾ ਉਹ ਕਰਦਾ ਹੈ। ਕੁਝ ਗੱਲਾਂ ਸਾਡੇ ਹਿੱਸੇ ਆਉਂਦੀਆਂ ਨੇ, ਪਰ ਜੇ ਕਿਸੇ ਨੂੰ ਜਨਮ ਦੇਣਾ, ਕਿਸੇ ਨੂੰ ਮੌਤ ਦੇਣੀ, ਜਿਹੜੇ ਕੁਦਰਤੀ ਮੌਤਾਂ ਨੇ, ਕਹਿੰਦੇ ਉਹ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਏ, ਖਿਨ ਮਹਿ ਥਾਪ ਉਹ ਥਾਪਦਾ ਤਿਸ ਬਿਨ ਨਹੀਂ ਕੋਈ। ਕਹਿੰਦੇ ਉਹ ਇੱਕ ਘੜੀ ਦੇ ਵਿੱਚ ਸਾਰਿਆਂ ਨੂੰ ਥਾਪ ਸਕਦਾ ਹੈ ਤੇ ਇੱਕ ਘੜੀ ਦੇ ਵਿੱਚ ਸਾਰਿਆਂ ਨੂੰ ਖਤਮ ਕਰ ਸਕਦਾ ਹੈ। ਇਹ ਤਾਕਤ ਪਰਮਾਤਮਾ ਕੋਲੇ ਹੈ। ਖਿਨ ਮਹਿ ਥਾਪ ਉਹ ਥਾਪਦਾ ਤਿਸ ਬਿਨ ਨਹੀਂ ਕੋਈ। ਕਹਿੰਦੇ ਸੱਚੇ ਪਾਤਸ਼ਾਹ ਤੁਹਾਡੇ ਵਰਗਾ ਹੋਰ ਕੋਈ ਨਹੀਂ ਹੈ ਜਿਹੜਾ ਇੱਕ ਸਕਿੰਟ ਦੇ ਵਿੱਚ ਸਾਰੀ ਦੁਨੀਆ ਨੂੰ ਪੈਦਾ ਕਰਦੇ ਤੇ ਜਿਹੜਾ ਇੱਕ ਸਕਿੰਟ ਦੇ ਵਿੱਚ ਸਾਰੀ ਦੁਨੀਆ ਨੂੰ ਨਾਸ ਕਰਦੇ। ਇਹ ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ, ਇੱਕ ਪਰਮਾਤਮਾ ਹੈ ਜਿਹੜਾ ਇਹ ਸਾਰਾ ਕੁਝ ਕਰ ਸਕਦਾ ਹੈ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਕਹਿੰਦੇ ਉਹ ਸਾਰਿਆਂ ਦੇਸ਼ਾਂ ਦੇ ਵਿੱਚ ਵਸਦਾ ਹੈ, ਖੰਡਾਂ ਦੇ ਵਿੱਚ, ਬ੍ਰਹਮੰਡਾਂ ਦੇ ਵਿੱਚ, ਪਤਾਲਾਂ ਦੇ ਵਿੱਚ, ਦੀਪਾਂ ਦੇ ਵਿੱਚ, ਸਾਰਿਆਂ 'ਚ ਉਹੀ ਇੱਕ ਪਰਮਾਤਮਾ ਵਸਿਆ ਹੋਇਆ ਹੈ। ਜੇ ਅਸੀਂ ਕਹੀਏ ਨਾ ਕਿ ਬਾਹਰਲੇ ਦੇਸ਼ਾਂ 'ਚ ਕੋਈ ਹੋਰ ਰੱਬ ਹੈ, ਸਾਡੇ ਇੱਥੇ ਕੋਈ ਹੋਰ ਰੱਬ ਹੈ, ਨਹੀਂ, ਪਰਮਾਤਮਾ ਸਾਰਿਆਂ ਥਾਵਾਂ ਤੇ ਇੱਕ ਹੈ। ਖੰਡ ਇੱਕ ਧਰਤੀ ਦੇ ਹਿੱਸੇ ਨੂੰ ਕਹਿੰਦੇ ਆ। ਜਿਹੜੀ ਧਰਤੀ ਹੈ ਨਾ ਸਾਰੀ, ਜਿੰਨੀ ਵੀ ਧਰਤੀ ਹੈ, 9 ਖੰਡਾਂ ਦੇ ਵਿੱਚ ਵੰਡੀ ਹੋਈ ਹੈ। ਬ੍ਰਹਮੰਡ ਪਤਾਲ, ਬ੍ਰਹਮੰਡ ਆਕਾਸ਼ ਨੂੰ ਕਹਿੰਦੇ ਆ, ਪਤਾਲ ਧਰਤੀ ਨੂੰ ਕਹਿੰਦੇ ਆ। ਦੀਪ ਇਹ ਵੀ ਇੱਕ ਹਿੱਸੇ ਨੇ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਕਹਿੰਦੇ ਸਾਰਿਆਂ ਦੇ ਵਿੱਚ ਉਹੀ ਪਰਮਾਤਮਾ ਵਸ ਰਿਹਾ। ਚਾਹੇ ਤੁਸੀਂ ਇੱਥੇ ਹੋ ਚਾਹੇ ਬਾਹਰ ਹੋ, ਕਿਤੇ ਜਿੱਥੇ ਵੀ ਜਾਓਗੇ ਪਰਮਾਤਮਾ ਤੋਂ ਬਿਨਾਂ ਨਹੀਂ ਹੈ ਕੁਛ।
ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਏ। ਜਿਨ੍ਹਾਂ ਨੇ ਇਹ ਗੱਲ ਨੂੰ ਬੁੱਝ ਲਿਆ, ਉਹ ਅੰਦਰੋਂ ਨਿਰਮਲ ਹੋ ਗਏ ਜੀ। ਜਿਹੜਿਆਂ ਨੇ ਅਜੇ ਤੱਕ ਇਸ ਗੱਲ ਨੂੰ ਬੁੱਝਿਆ ਨਹੀਂ ਹੈ ਕਿ ਪਰਮਾਤਮਾ ਸਾਰਿਆਂ ਥਾਵਾਂ ਤੇ ਹੈ, ਉਹ ਅੰਦਰੋਂ ਅਜੇ ਵੀ ਮੈਲੇ ਦੇ ਮੈਲੇ ਪਏ ਹੈ। ਜੇ ਅੰਦਰੋਂ ਅਸੀਂ ਨਿਰਮਲ ਹੋਣਾ ਤਾਂ ਸਾਨੂੰ ਸਮਝਣਾ ਪੈਣਾ ਕਿ ਪਰਮਾਤਮਾ ਸਾਰਿਆਂ ਥਾਵਾਂ ਤੇ ਹੈ। ਉਹ ਕਿਸੇ ਖੰਡ 'ਚ ਇਹ ਨਾ ਕਹੀਏ ਕਿ ਇੱਕ ਖੰਡ 'ਚ ਹੈ, ਸਾਰੇ ਖੰਡਾਂ 'ਚ ਹੈ ਉਹ ਪਰਮਾਤਮਾ। ਜੇ ਅਸੀਂ ਨਿਰਮਲ ਹੋਣਾ, ਸਾਰਿਆਂ ਬ੍ਰਹਮੰਡਾਂ ਦੇ ਵਿੱਚ ਉਹੀ ਹੈ। ਜੇ ਨਿਰਮਲ ਹੋਣਾ, ਸਾਰਿਆਂ ਪਤਾਲਾਂ ਦੇ ਵਿੱਚ ਉਹੀ ਹੈ। ਜੇ ਨਿਰਮਲ ਹੋਣਾ, ਸਾਰਿਆਂ ਦੀਪਾਂ ਦੇ ਵਿੱਚ ਉਹੀ ਹੈ। ਸਾਰਿਆਂ 'ਚ ਉਹੀ ਵਸਿਆ ਹੋਇਆ ਹੈ। ਜਿਸ ਆਪ ਬੁਝਾਏ ਸੋ ਬੁਝਸੀ, ਜਿਹਨੇ ਸਮਝ ਲਿਆ, ਸਮਝ ਲਓ ਉਹ ਅੰਦਰੋਂ ਨਿਰਮਲ ਜਨ ਸੋਇਓ, ਨਿਰਮਲ ਹੋ ਗਿਆ। ਖਿਨ ਮਹਿ ਥਾਪ ਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਤਾਲ ਦੀਪ, ਰਵਿਆ ਸਭ ਲੋਏ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।